ਬਸ ਇਹੀ ਤੇ ਗੱਲ ਆ ਯਾਰ, ਦੁੱਖ ਹੀ ਇਹੀ ਚੀਜ਼ ਦਾ। ਜੇ ਆਪਾਂ ਨਾ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਿਆ ਤੇ ਅੱਜ ਇਹਨਾਂ ਦਾ ਵਰਿੰਦਰ ਘੁੰਮਣ ਗਿਆ, ਕੱਲ ਨੂੰ ਕਿਸੇ ਹੋਰ ਦਾ ਵਰਿੰਦਰ ਘੁੰਮਣ ਜਾਊਗਾ। ਦੀਪ, ਇਹ ਤਾਂ ਯਾਰ ਇੱਕ ਚੰਗਾ ਭਲਾ ਆਪਣਾ ਉਹ ਮਸ਼ੀਨ ਦੇ ਵਿੱਚ ਪੈ ਕੇ ਗੱਲਾਂ ਕਰਨ ਡਿਆ, ਕਹਿੰਦਾ ਕੋਈ ਗੱਲ ਨਹੀਂ ਵੀ ਜਿਹਨੂੰ ਬੰਦੇ ਨੂੰ ਪੇਨ ਜਿਹੜਾ ਬੰਦਾ ਸਹਿੰਦਾ ਨਾ, ਉਹੀ ਅੱਗੇ ਜਾਂਦਾ, ਉਹ ਸਕਸੈਸ ਵੀ ਉਹੀ ਹੁੰਦਾ। ਤੇ ਇਹੋ ਜਿਹੀਆਂ ਗੱਲਾਂ ਕਰਨ ਵਾਲਾ ਬੰਦਾ ਯਾਰ ਕਿਵੇਂ ਯਾਰ ਚੰਦ ਘੰਟਿਆਂ 'ਚ ਕਿੱਦਾਂ ਮੌਤ ਹੋ ਗਈ। ਫਿਰ ਮੈਂ ਆਪ ਉਦਣ, ਕਿਉਂਕਿ ਮੇਰੇ ਨਾਲ ਪਿਆਰ ਸੀ ਦੀਪ ਉਹਦਾ, ਬਹੁਤ ਜ਼ਿਆਦਾ ਪਿਆਰ ਸੀ ਯਾਰ। ਜਦੋਂ ਬੰਬੇ ਇੱਕ ਉਹ ਸੀਰੀਅਲ ਕਰਦੇ ਸੀ ਹਨਾ, ਤੇ ਉਹ ਉਹਨਾਂ ਨੂੰ ਉਹ ਗਦਾ ਫੜਾਈ ਸੀ, ਤੇ ਮੈਂ ਜਦੋਂ ਦੇਖੀ ਉਹਨਾਂ ਦੀ ਫੋਟੋ, ਮੈਂ ਕਿਹਾ ਯਾਰ, ਰੀਲ ਵੀ ਦੇਖੀ ਮੈਂ, ਮੈਂ ਕਿਹਾ ਯਾਰ ਕਮਾਲ ਦੀ ਗੱਲ ਹੈ ਯਾਰ। ਮੈਂ ਵਰਿੰਦਰ ਭਾ ਨੂੰ ਫੋਨ ਲਾਇਆ, ਮੈਂ ਕਿਹਾ, ਭਾ ਕਿੱਦਾਂ? ਕਹਿੰਦਾ ਸੰਘਾ ਸਾਹਿਬ ਕਿੱਦਾਂ ਭਾ? ਮੈਂ ਕਿਹਾ ਯਾਰ ਹੁਣ ਤੂੰ ਬੁਲਾਉਂਦਾ ਹੀ ਨਹੀਂ ਯਾਰ। ਕਹਿੰਦਾ ਨਹੀਂ ਨਹੀਂ, ਮੈਂ ਆ ਕੇ ਤੁਹਾਨੂੰ ਭਾਜੀ ਮਿਲਦਾ, ਮੈਂ ਬੰਬੇ ਆ, ਮੈਂ ਸੀਰੀਅਲ ਬਿਜ਼ੀ ਆ, ਤੇ ਆ ਕੇ ਆਪਾਂ ਮਿਲਦੇ ਆ, ਮੈਂ ਪ੍ਰੋਗਰਾਮ ਵੀ ਕਰਦੇ ਹਾਂ। ਸੋ ਯਾਰ ਸਾਨੂੰ ਦੁੱਖ ਤਾਂ ਆਉਂਦਾ ਬਾਈ, ਮੈਂ ਸੰਸਕਾਰ ਤੇ ਵੀ ਗਿਆ ਸੀ, ਮੇਰੀਆਂ ਤਾਂ ਭੁੱਬਾਂ ਨਿਕਲੀਆਂ ਸੀ ਬਈ ਯਾਰ ਉਹ ਕਿੱਡਾ ਕਿੱਡਾ ਸਰੀਰ ਸੀ ਯਾਰ, ਤੇ ਇੰਜਰੀ ਕਰਾਉਣ ਗਿਆ, ਇੱਕ ਨਿੱਕੀ ਜੀ ਮੋਢੇ 'ਚ ਇੰਜਰੀ ਸੀਗੀ, ਉਹੀ ਠੀਕ ਕਰਾਉਣ ਗਿਆ ਸੀ। ਐਡੀ ਕਿਹੜੀ ਗੱਲ ਆ ਯਾਰ।